ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਗੋਈ ਕਹਾਣੀ ਦਾ ਵਿਸ਼ਾ ਵਸਤੂ ਕਰਾਂਗੇ ਤੇ ਇਸ ਦੇ ਸਾਹਿਤਕ ਪਰਖ ਤੇ ਇਸ ਦੇ ਛੋਟੇ ਕੁਐਸਚਨ ਆਨਸਰ। ਗੋਈ ਕਹਾਣੀ ਜਿਹੜੇ ਕਿ ਪ੍ਰੇਮ ਪ੍ਰਕਾਸ਼ ਦੀ ਲਿਖੀ ਹੋਈ ਕਹਾਣੀ ਹੈ। ਇਸ ਕਹਾਣੀ ਦਾ ਵਿਸ਼ਾ ਦੋ ਵੱਖ-ਵੱਖ ਸੱਭਿਆਚਾਰਕ ਕਦਰਾਂ ਕੀਮਤਾਂ ਦੇ ਕਰਕੇ ਘਰ ਵਿੱਚ ਪੈਦਾ ਹੋਣ ਵਾਲਾ ਜਿਹੜੇ ਕਿ ਤਣਾਅ ਪੇਸ਼ ਕਰਨਾ ਇਸ ਦਾ ਵਿਸ਼ਾ। ਅਤੇ ਇਹ ਤਣਾਅ ਜਿਹੜੇ ਕਿ ਪਤੀ ਪਤਨੀ ਦੇ ਅਲੱਗ-ਅਲੱਗ ਜਾਤਾਂ ਦੇ ਹੋਣ ਕਰਕੇ ਅਤੇ ਉਹਨਾਂ ਦੇ ਵੱਖ-ਵੱਖ ਜੀਵਨ ਜਾਚਾਂ ਕਰਕੇ ਪੈਦਾ ਹੁੰਦਾ। ਮਤਲਬ ਕਿ ਜਿਹੜੇ ਕਿ ਦੋ ਇਸ ਦੇ ਕਹਾਣੀ ਦੇ ਵਿੱਚ ਹਸਬੈਂਡ ਵਾਈਫ ਨੇ, ਉਹਨਾਂ ਦੇ ਅਲੱਗ-ਅਲੱਗ ਕਾਸਟਸ ਨੇ ਅਤੇ ਅਲੱਗ-ਅਲੱਗ ਜਾਤਾਂ ਦੇ ਵਿੱਚੋਂ ਨੇ ਅਤੇ ਉਹਨਾਂ ਦੇ ਜੀਵਨ ਜਾਂਚ ਵੀ ਅਲੱਗ-ਅਲੱਗ ਆ, ਤਾਂ ਕਰਕੇ ਉਹਨਾਂ ਦੇ ਵਿੱਚ ਜਿਹੜਾ ਤਣਾਅ ਪੈਦਾ ਹੁੰਦਾ ਉਸ ਨੂੰ ਇਸ ਕਹਾਣੀ ਦਾ ਵਿਸ਼ਾ ਬਣਾਇਆ ਗਿਆ। ਪੇਂਡੂ ਅਤੇ ਸ਼ਹਿਰੀ ਰਹਿਣੀ ਸਹਿਣੀ, ਇੱਕ ਧਿਰ ਦਾ ਅਮੀਰ ਅਤੇ ਪੜ੍ਹੇ ਲਿਖੇ ਅਤੇ ਦੂਜੀ ਧਿਰ ਦਾ ਗਰੀਬ ਅਤੇ ਅਨਪੜ੍ਹ ਨਾਲ ਸੰਬੰਧਿਤ ਹੋਣਾ ਵੀ ਇਸ ਦੇ ਵਿੱਚ ਆਪਣਾ ਹਿੱਸਾ ਪਾਉਂਦਾ। ਮਤਲਬ ਕਿ ਇੱਕ ਧਿਰ ਤਾਂ ਜਿਹੜੀ ਕਿ ਸ਼ਹਿਰੀ ਆ, ਪੜ੍ਹੀ ਲਿਖੀ ਆ, ਅਮੀਰ ਆ ਅਤੇ ਇੱਕ ਘੱਟ ਪੜ੍ਹੀ ਲਿਖੀ ਆ, ਅਨਪੜ੍ਹ ਨੇ ਅਤੇ ਗਰੀਬ ਨੇ, ਠੀਕ ਹੈ। ਅਤੇ ਪਤੀ ਬੇਸ਼ੱਕ ਮਹਿਸੂਸ ਕਰਦਾ ਕਿ ਉਸਨੇ ਅਮੀਰ ਬਾਪ ਦੀ ਧੀ ਬਲਵਿੰਦਰ ਨਾਲ ਵਿਆਹ ਕਰਾ ਕੇ ਗਲਤੀ ਕੀਤੀ ਆ। ਮਤਲਬ ਕਿ ਜਿਹੜੀ ਲੜਕੀ ਦੀ ਧਿਰ ਉਹ ਅਮੀਰ ਆ ਅਤੇ ਪੜ੍ਹੀ ਲਿਖੀ ਆ ਅਤੇ ਉਹਨੂੰ ਲੱਗਦਾ ਕਿ ਬਲਵਿੰਦਰ ਆ ਜਿਹੜੀ ਕਿ ਪੜ੍ਹੀ ਲਿਖੀ ਆ, ਅਮੀਰ ਬਾਪ ਦੀ ਧੀ ਆ, ਉਹਦੇ ਨਾਲ ਉਹਨੇ ਵਿਆਹ ਕਰਵਾ ਕੇ ਗਲਤੀ ਕੀਤੀ ਆ ਅਤੇ ਉਸਨੂੰ ਆਪਣੇ ਘਰ ਦੇ ਵਿੱਚ ਇਹੀ ਬੇਗਾਨਗੀ ਜਾਂ ਅਹਿਸਾਸ ਹੁੰਦਾ ਅਤੇ ਉਸਨੂੰ ਪਤਨੀ ਦਾ ਆਪਣੇ ਬਾਪ ਨਾਲ ਅਪਮਾਨ ਭਰਿਆ ਸਲੂਕ ਕਰਨਾ, ਮਖੌਲ ਚੰਗਾ ਨਹੀਂ ਲੱਗਦਾ। ਅਤੇ ਇਹ ਤਣਾਅ ਬੇਸ਼ੱਕ ਮਾਨਸਿਕ ਕਸ਼ਟ ਦਿੰਦਾ, ਪਰ ਉਹ ਇੰਨਾ ਤੀਬਰ ਨਹੀਂ ਕਿ ਕਲੇਸ਼ ਬਣ ਜਾਵੇ। ਦੋਵੇਂ ਜੀਵਨ ਜਾਂਚਾਂ ਇੱਕ ਦੂਜੇ ਨਾਲ ਟਕਰਾਉਂਦੀਆਂ ਨੇ, ਪਰ ਇੱਕ ਦੂਜੇ ਵਿੱਚ ਸਮਾਉਂਦੀਆਂ ਨਹੀਂ। ਘਰ ਸੁੱਖੀ ਸਾਂਦੀ ਵਸਦਾ, ਪਰ ਉਸ ਵਿੱਚ ਰਹਿਣ ਸਹਿਣ ਵਾਲੇ ਪਤੀ ਪਤਨੀ ਅਤੇ ਬਜ਼ੁਰਗਾਂ ਵਿਚਕਾਰ ਇੱਕ ਖਾਈ ਬਣੀ ਹੋਈ ਹੈ ਅਤੇ ਤਣਾਅ ਆ। ਨੂੰਹ ਅਤੇ ਸਹੁਰਾ ਵੱਖੋ ਵੱਖਰੇ ਕਦਰਾਂ ਕੀਮਤਾਂ ਦੇ ਧਾਰਨੀ ਨੇ ਅਤੇ ਮਾਨਸਿਕ ਤੌਰ 'ਤੇ ਇੱਕ ਦੂਜੇ ਤੋਂ ਅਲੱਗ-ਅਲੱਗ ਨੇ। ਪਤੀ ਦੋਹਾਂ ਵਿਚਕਾਰ ਲਟਕਿਆ ਹੋਇਆ, ਉਹ ਨਾ ਤਾਂ ਆਪਣੇ ਬਾਪ ਨਾਲੋਂ ਟੁੱਟ ਸਕਦਾ ਅਤੇ ਨਾ ਹੀ ਪਤਨੀ ਨਾਲੋਂ ਟੁੱਟ ਸਕਦਾ, ਪਰ ਉਹ ਮਾਨਸਿਕ ਕਸ਼ਟ ਹੰਢਾਉਂਦਾ। ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਦਿਲ ਦਾ ਮਾੜਾ ਨਹੀਂ ਹੈਗਾ ਅਤੇ ਕੋਈ ਵੀ ਘਰ ਵਿੱਚ ਕਲੇਸ਼ ਨਹੀਂ ਚਾਹੁੰਦਾ, ਪਰ ਹਰ ਕੋਈ ਇੱਕ ਤਣਾਅ ਵਿੱਚ ਗਰਸਿਆ ਹੋਇਆ। ਅਤੇ ਇਸ ਤਰ੍ਹਾਂ ਇਸ ਕਹਾਣੀ ਦਾ ਵਿਸ਼ਾ ਦੋ ਵੱਖ-ਵੱਖ ਸੱਭਿਆਚਾਰਿਕ ਕਦਰਾਂ ਕੀਮਤਾਂ ਕਾਰਨ ਘਰ ਵਿੱਚ ਪੈਦਾ ਹੋਇਆ ਤਣਾਅ ਨੂੰ ਪੇਸ਼ ਕਰਨਾ। ਬੇਸ਼ੱਕ ਇਹ ਵਿਸ਼ਾ ਮੌਲਿਕ ਆ, ਨਵੀਨ ਆ, ਮਨੋਵਿਗਿਆਨਿਕ ਆ, ਪਰ ਇਸ ਵਿਚਲੇ ਤਣਾਅ ਨੂੰ ਪਰਿਵਾਰਕ ਜੀਵਨ ਜਾਂਚ ਲਈ ਉਸਾਰੂ ਅਤੇ ਸਿਹਤਮੰਦ ਕਰਾਰ ਨਹੀਂ ਦਿੱਤਾ ਜਾ ਸਕਦਾ। ਇਸ ਦੇ ਬਾਵਜੂਦ ਪਾਤਰ ਇਸ ਤੋਂ ਛੁਟਕਾਰਾ ਨਹੀਂ ਪਾ ਸਕਦੇ ਅਤੇ ਇਸ ਦੇ ਸਾਹਮਣੇ ਬੇਵੱਸ ਨੇ। ਇਸ ਵਿਸ਼ੇ ਦੀ ਇੱਕ ਪਰਤ ਮਨੁੱਖੀ ਹਮਦਰਦੀ ਅਤੇ ਅਹਿਸਾਸ ਦੀ ਘਾਟ ਵੀ ਆ, ਜੋ ਕਿ ਬਲਵਿੰਦਰ ਦੇ ਰਵੱਈਏ ਅਤੇ ਉਸ ਦੀਆਂ ਬਾਲ ਕਟੀਆਂ ਸਹੇਲੀਆਂ ਦੇ ਹਾਸੇ ਵਿੱਚੋਂ ਝਲਕਦੀ ਆ। ਇਸ ਦੇ ਨਾਲ ਇਸ ਵਿੱਚੋਂ ਪੇਂਡੂ ਜੱਟ ਦੇ ਜ਼ਮੀਨ 'ਤੇ ਪਿਛੋਕੜ ਦੇ ਮੋਹ, ਸਰਲ ਅਤੇ ਸਾਦਾ ਜੀਵਨ ਅਤੇ ਪੁੱਤਰਾਂ ਪੋਤਰਿਆਂ ਨਾਲ ਮੋਹ ਦੀ ਝਲਕ ਵੀ ਮਿਲਦੀ ਆ। ਇਸ ਤਰ੍ਹਾਂ ਇਸ ਕਹਾਣੀ ਦਾ ਵਿਸ਼ਾ ਮਨੋਵਿਗਿਆਨਿਕ ਅਤੇ ਯਥਾਰਥਕ।
ਅੱਗੇ ਸਾਹਿਤਕ ਦ੍ਰਿਸ਼ਟੀਕੋਣ ਤੋਂ ਆਲੋਚਨਾ। ਪਹਿਲਾਂ ਵਿਸ਼ਾ ਵਸਤੂ ਆ ਗਿਆ, ਵਿਸ਼ਾ ਵਸਤੂ ਤੋਂ ਹੀ ਆ ਗਿਆ ਜੋ ਹੁਣ ਆਪਾਂ ਨੇ ਪੜ੍ਹਿਆ ਹੀ ਹੈ, ਠੀਕ ਹੈ। ਅਤੇ ਅੱਗੇ ਉਦੇਸ਼ ਦੇਖਦੇ ਹਾਂ। ਇਸ ਕਹਾਣੀ ਦਾ ਉਦੇਸ਼ ਸਾਡੇ ਘਰਾਂ ਵਿੱਚ ਵੱਖ-ਵੱਖ ਕਦਰਾਂ ਕੀਮਤਾਂ ਦੀ ਸੱਭਿਆਚਾਰਕ ਰਹਿਣੀ ਸਹਿਣੀ ਤੋਂ ਪੈਦਾ ਹੋਏ ਤਣਾਅ ਨੂੰ ਪੇਸ਼ ਕਰਕੇ ਇਹ ਦੱਸਣਾ ਕਿ ਪੁਰਾਣੀਆਂ ਅਤੇ ਪੇਂਡੂ ਕਦਰਾਂ ਕੀਮਤਾਂ ਨੂੰ ਨਾ ਤਾਂ ਬਾਂਦਰੀ ਦੇ ਬੱਚੇ ਵਾਂਗੂ ਗਲ ਨਾਲ ਲਾਈ ਰੱਖਣ ਦੀ ਜ਼ਰੂਰਤ ਹੈ ਅਤੇ ਨਾ ਹੀ ਉਹਨਾਂ ਨੂੰ ਤੋੜ ਕੇ ਪਰਾਂ ਸੁੱਟਿਆ ਜਾ ਸਕਦਾ। ਅਸੀਂ ਜਿੱਥੇ ਨਵੀਆਂ ਕਦਰਾਂ ਕੀਮਤਾਂ ਦੇ ਹਮਲੇ ਤੋਂ ਬਚ ਨਹੀਂ ਸਕਦੇ, ਉੱਥੇ ਅਸੀਂ ਇਸ ਨੂੰ ਨਾਲੋਂ ਪੂਰੀ ਤਰ੍ਹਾਂ ਟੁੱਟ ਵੀ ਨਹੀਂ ਸਕਦੇ। ਸਾਨੂੰ ਪੁਰਾਣੀਆਂ ਅਤੇ ਨਵੀਆਂ, ਪੇਂਡੂ ਅਤੇ ਸ਼ਹਿਰੀ ਜਾਂ ਵੱਖ-ਵੱਖ ਜਾਤਾਂ ਦੇ ਸੰਬੰਧ ਵਿੱਚ ਪੈਦਾ ਹੋਈਆਂ ਨਵੀਆਂ ਕਦਰਾਂ ਕੀਮਤਾਂ ਦੀ ਕਦਰ ਕਰਦਿਆਂ ਪੁਰਾਣੀਆਂ ਕਦਰਾਂ ਕੀਮਤਾਂ ਦੇ ਧਾਰਨੀ ਵਿਅਕਤੀਆਂ ਦਾ ਆਦਰ ਸਤਿਕਾਰ ਕਰਦਿਆਂ ਉਹਨਾਂ ਨਾਲ ਰਹਿਣਾ ਰੱਖਣਾ ਚਾਹੀਦਾ, ਉਹਨਾਂ ਨੂੰ ਨਾਲ ਰੱਖਣਾ ਚਾਹੀਦਾ, ਨਾ ਕਿ ਉਹਨਾਂ ਪ੍ਰਤੀ ਅਪਮਾਨ, ਨਫ਼ਰਤ, ਤਿਰਸਕਾਰ ਜਾਂ ਮਖੌਲ ਉਡਾਇਆ ਜਾਂ ਰਵੱਈਆ ਧਾਰਨ ਕਰਨਾ ਚਾਹੀਦਾ। ਇਹੋ ਜਿਹਾ ਵਤੀਰਾ ਕਰਕੇ ਹੀ ਅਸੀਂ ਇਹਨਾਂ ਦੇ ਵਿਰੋਧੀ ਕਦਰਾਂ ਕੀਮਤਾਂ ਤੋਂ ਪੈਦਾ ਹੋਣ ਵਾਲੇ ਤਣਾਅ ਤੋਂ ਮੁਕਤ ਹੋ ਸਕਦੇ ਹਾਂ। ਇਸ ਤਰ੍ਹਾਂ ਇਹ ਕਹਾਣੀ ਨੂੰ ਵੱਖ-ਵੱਖ ਜੀਵਨ ਜਾਚਾਂ ਦੇ ਮੇਲ ਤੋਂ ਪੈਦਾ ਹੋਣ ਵਾਲੀ ਹਾਲਤ ਸੰਬੰਧੀ ਸਾਡੀ ਸੂਝ ਵਿੱਚ ਵਾਧਾ ਕਰਕੇ ਸਾਨੂੰ ਸੰਤੁਲਿਤ ਜੀਵਨ ਜਾਂਚ ਅਪਣਾਉਣ ਦੀ ਪ੍ਰੇਰਨਾ ਦਿੱਤੀ ਗਈ ਆ। ਅੱਗੇ ਕਥਾਨਕ ਪਲਾਟ ਜਾਂ ਗੋਂਦ। ਇਸ ਕਹਾਣੀ ਦਾ ਪਲਾਟ ਸਾਡੇ ਸ਼ਹਿਰੀ ਜੀਵਨ ਵਿੱਚੋਂ ਲਿਆ ਗਿਆ। ਕਹਾਣੀਕਾਰ ਦੇ ਘਰ ਵਿੱਚ ਇੱਕ ਬੱਚੇ ਦਾ ਜਨਮ ਦਿਨ ਮਨਾਇਆ ਜਾਣਾ, ਬੁੱਢੇ ਬਾਪੂ ਦੀ ਕੋਠੀ ਦੀ ਗੈਰੇਜ ਵਿੱਚ ਪਿਆ ਹੋਣਾ, ਸਧਾਰਨ ਜੱਟ ਬਾਪੂ ਦਾ ਪੁੱਤਰ ਕੋਲ ਆਉਣਾ, ਨੂੰਹ ਦੀ ਸਫਾਈ ਪਸੰਦੀ ਦੀਆਂ ਹਰਕਤਾਂ ਨਾਲ ਘਰ ਵਿੱਚ ਇੱਕ ਤਣਾਅ ਪੈਦਾ ਹੋਣਾ, ਕਹਾਣੀਕਾਰ ਦਾ ਅੰਤਰਜਾਤੀ ਵਿਆਹ ਹੋਣ ਕਾਰਨ ਸੱਭਿਆਚਾਰਕ ਕਦਰਾਂ ਕੀਮਤਾਂ ਦੇ ਫਰਕ ਹੋਣ ਨੇ ਤਣਾਅ ਨੂੰ ਜਨਮ ਦਿੱਤਾ। ਪਤਨੀ ਦੇ ਅਮੀਰ ਮਾਪਿਆਂ ਅਤੇ ਕਹਾਣੀਕਾਰ ਦੇ ਗਰੀਬ ਮਾਪਿਆਂ ਕਾਰਨ ਵੀ ਤਣਾਅ ਦਾ ਵਧਣਾ, ਕਹਾਣੀਕਾਰ ਦਾ ਹੀਨਤਾ ਭਾਵ ਦਾ ਸ਼ਿਕਾਰ ਹੋਣਾ, ਪਤਨੀ ਵੱਲੋਂ ਬੇਪਰਵਾਹੀ ਭਰਿਆ ਵਰਤਾਓ ਕੀਤਾ ਜਾਣਾ, ਬਾਪੂ ਦਾ ਖੇਤਾਂ ਅਤੇ ਪਸ਼ੂਆਂ ਵਿੱਚ ਰਿਹਾ ਹੋਣ ਕਰਕੇ ਜੀਵਨ ਜਾਂਚ ਵਿੱਚ ਸੁਥਰਾ ਸੁਥਰਾ ਰਹਿਣ ਦੀ ਪਰਵਾਹ ਨਾ ਹੋਣਾ, ਮਿੱਟੀ ਅਤੇ ਮੱਝ ਦੀ ਸੰਭਾਲ ਦੇ ਕੰਮਾਂ ਵਿੱਚ ਵਧੇਰੇ ਖੁਸ਼ ਰਹਿਣਾ, ਉਸਦੇ ਚੰਗੇ ਖਾਣਿਆਂ ਦੀ ਥਾਂ ਸਧਾਰਨ ਗੋਈ ਨੂੰ ਖਾਣਾ ਪਸੰਦ ਕਰਨਾ, ਕਹਾਣੀਕਾਰ ਨੂੰ ਪਤਨੀ ਦੇ ਬਾਪੂ ਪ੍ਰਤੀ ਅਪਮਾਨ ਭਰੇ ਸਲੂਕ ਦੇ ਬਾਵਜੂਦ ਉਸ ਦੇ ਨਾਲੋਂ ਟੁੱਟਣਾ ਸੰਭਵ ਨਹੀਂ ਪ੍ਰਤੀਤ ਹੁੰਦਾ। ਕਹਾਣੀਕਾਰ ਦਾ ਆਪਣੇ ਬਾਪੂ ਵਾਂਗ ਖੇਤਾਂ, ਪੇਂਡੂ ਕਿਸਾਨਾਂ ਅਤੇ ਪਿੰਡਾਂ ਦੇ ਕੁਦਰਤੀ ਵਾਤਾਵਰਨ ਪ੍ਰਤੀ ਮੋਹ ਰੱਖਣਾ, ਘਰ ਵਿੱਚ ਬੱਚਿਆਂ ਤੋਂ ਕਮੈਂਟਰੀ ਸੁਣਨਾ, ਨੂੰਹ ਨੂੰ ਆਪਣੇ ਸਹੁਰੇ ਦੀਆਂ ਗੱਲਾਂ ਦਾ ਮਖੌਲ ਉਡਾਉਣਾ, ਕਹਾਣੀਕਾਰ ਦਾ ਉਸ ਸਾਹਮਣੇ ਬੇਵੱਸ ਹੋਣਾ, ਇਹ ਘਟਨਾਵਾਂ ਬੜੀਆਂ ਕੁਦਰਤੀ ਅਤੇ ਯਥਾਰਥਕ ਨੇ ਤੋਂ ਸਵਾਦਲੀਆਂ ਅਤੇ ਰਸ ਭਰੀਆਂ ਨੇ। ਉਂਝ ਕਹਾਣੀ ਦੀ ਤੋਰ ਮੱਠੀ ਆ ਅਤੇ ਉਸ ਵਿੱਚ ਕੋਈ ਜ਼ੋਰਦਾਰ ਘਟਨਾ ਵੀ ਨਹੀਂ ਵਾਪਰਦੀ। ਇਸ ਦੇ ਸੰਪਾਦਕਾਂ ਦੇ ਕਹਿਣ ਅਨੁਸਾਰ ਇਹ ਮੱਠੇ ਮੱਠੇ ਤਾਪ ਵਾਂਗ ਸ਼ੁਰੂ ਹੁੰਦੀ ਹੈ ਅਤੇ ਮੱਠੇ ਮੱਠੇ ਤਾਪ ਉੱਪਰ ਹੀ ਖਤਮ ਹੋ ਜਾਂਦੀ ਹੈ। ਇਸ ਵਿੱਚ ਸਮੇਂ, ਸਥਾਨ ਅਤੇ ਪ੍ਰਭਾਵ ਦੀ ਏਕਤਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਕਾਇਮ ਰਹਿੰਦੀ ਆ। ਘਟਨਾਵਾਂ ਘਰ ਵਿੱਚ ਜੰਗੀ ਦੇ ਜਨਮ ਦਿਨ ਦੀ ਤਿਆਰੀ ਦੇ ਸਮੇਂ ਵਿੱਚ ਹੀ ਕੋਠੀ ਵਿੱਚ ਵਾਪਰ ਜਾਂਦੀਆਂ ਨੇ। ਘਰ ਵਿੱਚ ਇੱਕ ਪਾਸੇ ਕਮੈਂਟਰੀ ਸੁਣਨ ਦੀ ਗੱਲ ਚੱਲ ਰਹੀ ਹੁੰਦੀ ਹੈ, ਦੂਜੇ ਪਾਸੇ ਪਿਛਲੀਆਂ ਘਟਨਾਵਾਂ ਦਾ ਵਰਣਨ ਹੁੰਦਾ। ਘਰ ਦੇ ਤਣਾਅ ਭਰੇ ਵਾਤਾਵਰਨ ਦੀ ਤਸਵੀਰ ਉਘਾੜਦਾ ਜਾਂਦਾ। ਕਹਾਣੀ ਦਾ ਆਦਿ ਖਿੱਚ ਭਰਿਆ, ਮੱਧ ਸੁਆਦਲਾ ਅਤੇ ਅੰਤ ਸੰਤੁਸ਼ਟ ਕਰਨ ਵਾਲਾ। ਬੇਸ਼ੱਕ ਬਹੁਤ ਜ਼ੋਰਦਾਰ ਨਹੀਂ ਹੈਗੀ। ਕਹਾਣੀ ਦਾ ਅੰਤ ਦੁਖਾਂਤਕ ਪ੍ਰਭਾਵ ਪਾਉਂਦਾ। ਸਮੁੱਚੇ ਤੌਰ 'ਤੇ ਕਹਾਣੀ ਦਾ ਪਲਾਟ ਸਫਲ ਹੈ।
ਅੱਗੇ ਹੈਗਾ ਚਰਿੱਤਰ ਚਿੱਤਰਣ। ਗੋਈ ਕਹਾਣੀ ਪ੍ਰੇਮ ਪ੍ਰਕਾਸ਼ ਦੀ ਰਚਨਾ। ਇਸ ਕਹਾਣੀ ਦੇ ਪਾਤਰ ਸ਼ਹਿਰੀ ਮੱਧ ਸ਼੍ਰੇਣੀ ਵਿੱਚੋਂ ਲਏ ਗਏ ਨੇ। ਇਹਨਾਂ ਵਿੱਚ ਬਾਪੂ ਪੇਂਡੂ ਪਿਛੋਕੜ ਵਾਲਾ ਸਧਾਰਨ ਜੱਟ ਪਾਤਰ ਆ, ਪਰ ਉਸਦੀ ਨੂੰਹ ਬਲਵਿੰਦਰ ਪੜ੍ਹੀ ਲਿਖੀ, ਅਮੀਰ ਅਰੋੜਾ ਪਰਿਵਾਰ ਨਾਲ ਸੰਬੰਧਿਤ ਹੈ ਅਤੇ ਪੱਛਮੀ ਰਹਿਣੀ ਸਹਿਣੀ ਵਿੱਚ ਢਲੀ ਹੋਈ ਆ। ਕਹਾਣੀਕਾਰ ਜੋ ਬਾਪੂ ਦਾ ਪੁੱਤਰ ਅਤੇ ਬਲਵਿੰਦਰ ਦਾ ਪਤੀ ਆ, ਦੋਹਾਂ ਭਿੰਨ ਭਿੰਨ ਸੱਭਿਆਚਾਰਾਂ ਦੇ ਮਾਲਿਕ ਇਹਨਾਂ ਪਾਤਰਾਂ ਦੇ ਵਿਚਕਾਰ ਅਤਿਅੰਤ ਤਣਾਅ ਅਤੇ ਮਾਨਸਿਕ ਬੇਚੈਨੀ ਭਰਿਆ ਜੀਵਨ ਗੁਜ਼ਾਰ ਰਹੇ ਨੇ। ਅਤੇ ਉਂਝ ਇਸ ਤਣਾਅ ਤੋਂ ਨਾ ਬਾਪੂ ਮੁਕਤ ਅਤੇ ਨਾ ਬਲਵਿੰਦਰ, ਅਤੇ ਇਹ ਦੋਵੇਂ ਇਸ ਸਮੁੱਚੇ ਤਣਾਅ ਨੂੰ ਪੈਦਾ ਕਰਨ ਵਾਲੇ ਨੇ। ਅਜਿਹੇ ਪਾਤਰ ਸਾਡੇ ਸ਼ਹਿਰੀ ਜੀਵਨ ਜਾਂਚ ਵਿੱਚ ਆਪਾਂ ਨੂੰ ਆਮ ਮਿਲ ਜਾਂਦੇ ਨੇ। ਉਹ ਬੇਸ਼ੱਕ ਇੱਕ ਦੂਜੇ ਤੋਂ ਨਾ ਖੁਸ਼ ਨੇ ਅਤੇ ਇੱਕ ਦੂਜੇ ਲਈ ਤਣਾਅ ਪੈਦਾ ਕਰਨ ਦਾ ਕਾਰਨ ਨੇ, ਪਰ ਕੋਈ ਵੀ ਦਿਲ ਦਾ ਮਾੜਾ ਨਹੀਂ ਹੈਗਾ। ਕੋਈ ਵੀ ਘਰ ਵਿੱਚ ਕਲੇਸ਼ ਨਹੀਂ ਚਾਹੁੰਦਾ ਅਤੇ ਆਪਣੀ ਭਾਵਨਾਵਾਂ ਅਨੁਸਾਰ ਜਿਊਣਾ ਚਾਹੁੰਦਾ। ਸਾਰੇ ਪਾਤਰ ਵਾਤਾਵਰਨ ਦੀ ਮਜਬੂਰੀ ਅਨੁਸਾਰ ਕੰਮ ਕਰਦੇ ਨੇ। ਉਹਨਾਂ ਦਾ ਸੁਭਾਅ ਅਤੇ ਵਿਹਾਰ ਬੜਾ ਕੁਦਰਤੀ, ਸੁਭਾਵਿਕ ਅਤੇ ਮਨੋਵਿਗਿਆਨਿਕ ਆ। ਕਹਾਣੀਕਾਰ ਨੂੰ ਇਸ ਕਹਾਣੀ ਦਾ ਮੁੱਖ ਪਾਤਰ ਕਿਹਾ ਜਾ ਸਕਦਾ ਅਤੇ ਕਹਾਣੀਕਾਰ ਨੇ ਚਰਿੱਤਰ ਚਿੱਤਰਨ ਲਈ ਬਹੁਤਾ ਕੰਮ ਆਪਣੇ ਬਿਆਨ ਤੋਂ ਹੀ ਲਿਆ। ਕਿਧਰੇ ਕਿਧਰੇ ਪਾਤਰਾਂ ਦੀ ਵਾਰਤਾਲਾਪ ਅਤੇ ਮਨ ਬਚਨੀ ਰਾਹੀਂ ਪਾਤਰ ਚਿੱਤਰਨ ਵੀ ਕੀਤਾ ਗਿਆ। ਜਿਵੇਂ ਕਹਾਣੀਕਾਰ ਦੇ ਆਪਣੇ ਬਿਆਨ ਰਾਹੀਂ ਪਾਤਰ ਚਿੱਤਰਨ। ਕਦੇ-ਕਦੇ ਚੁਟਕਲੇ ਸੁਣਾਉਣ ਵਾਲਾ ਜਾਂ ਸੁਣ ਕੇ ਹੱਸਣ ਵਾਲਾ ਬੰਦਾ ਕਿੰਨਾ ਬੇਰਹਿਮ ਹੋ ਜਾਂਦਾ, ਉਹਦੀ ਇੱਕ ਮਿਸਾਲ ਬਲਵਿੰਦਰ ਵੀ ਹੈ, ਜਿਹਦਾ ਕਾਰਨ ਸ਼ਾਇਦ ਉਹਦੀ ਮਾੜੀ ਨੀਅਤ ਨਹੀਂ, ਬੇਸਮਝੀ ਆ। ਵਾਤਾਵਰਨ। ਇਸ ਕਹਾਣੀ ਵਿੱਚ ਵਾਤਾਵਰਨ ਬੜਾ ਕੁਦਰਤੀ, ਯਥਾਰਥਕ ਆ। ਕਹਾਣੀਕਾਰ ਦੇ ਘਰ ਦਾ ਵਾਤਾਵਰਨ ਅਤੇ ਕਮਰਿਆਂ ਦਾ ਦ੍ਰਿਸ਼ ਇਸ ਵਿੱਚ ਖੂਬ ਸਜੀਵਤਾ ਅਤੇ ਰਸ ਪੈਦਾ ਕਰਦਾ। ਵਾਰਤਾਲਾਪ ਦੀ ਵਰਤੋਂ ਲੋੜ ਅਨੁਸਾਰ ਕੀਤੀ ਗਈ, ਜੋ ਕਹਾਣੀ ਨੂੰ ਅੱਗੇ ਤੋਰਨ ਵਿੱਚ ਸਹਾਇਤਾ ਕਰਨ ਦੇ ਨਾਲ ਨਾਲ ਪਾਤਰਾਂ ਦੇ ਚਰਿੱਤਰ ਦੀ ਉਸਾਰੀ ਵੀ ਕਰਦੇ ਨੇ। ਵਾਰਤਾਲਾਪ ਛੋਟੇ ਛੋਟੇ ਛੋਟੇ, ਭਾਵਪੂਰਵਕ ਅਤੇ ਰੋਚਕ ਨੇ। ਸ਼ੈਲੀ ਮੁੱਖ ਬਿਆਨੀਆ ਸ਼ੈਲੀ, ਕਿਧਰੇ ਕਿਧਰੇ ਵਰਣਨੀ ਵੀ ਹੈ, ਨਾਟਕੀ ਅੰਸ਼ ਵੀ ਹੈ। ਭਾਸ਼ਾ ਕੇਂਦਰੀ ਪੰਜਾਬੀ ਹੈ। ਸਰਲਤਾ, ਸਪਸ਼ਟਤਾ ਇਹਦੇ ਵਿਸ਼ੇਸ਼ ਗੁਣ ਨੇ। ਸਿਰਲੇਖ ਗੋਈ ਕਹਾਣੀ ਪ੍ਰਸਿੱਧ ਕਹਾਣੀਕਾਰ ਪ੍ਰੇਮ ਪ੍ਰਕਾਸ਼ ਦੀ ਰਚਨਾ। ਕਹਾਣੀਕਾਰ ਨੇ ਇਸ ਕਹਾਣੀ ਦਾ ਇਹ ਸਿਰਲੇਖ ਸੁਝਾਊ ਤਰੀਕੇ ਨਾਲ ਰੱਖਿਆ ਅਤੇ ਇਸ ਰਾਹੀਂ ਆਪਣੇ ਬਾਪੂ ਦੇ ਸਧਾਰਨ ਪੇਂਡੂ ਜੱਟਾਂ ਵਾਲੇ ਚਰਿੱਤਰ ਵੱਲ ਇਸ਼ਾਰਾ ਕੀਤਾ, ਜੋ ਪੋਤੇ ਦੇ ਜਨਮ ਦਿਨ ਅਤੇ ਮੀਟ ਮੁਰਗੇ ਦੇ ਜਰਦਾ ਨਹੀਂ ਖਾਣਾ ਚਾਹੁੰਦੇ, ਸਗੋਂ ਗੋਈ, ਪਤਲਾ ਕੜਾਹ, ਗੋਈ ਹੁੰਦੀ ਹੈ ਪਤਲਾ ਜਿਹਾ ਕੜਾਹ, ਖਾਣਾ ਚਾਹੁੰਦੇ ਨੇ, ਜੋ ਕਹਾਣੀਕਾਰ ਦੀ ਪਤਨੀ ਬਲਵਿੰਦਰ ਦੀ ਨਜ਼ਰ ਦੇ ਵਿੱਚ ਜੱਟਾਂ ਬੂਟਾਂ ਦਾ ਖਾਣਾ ਇਹ। ਜਾਂ ਮਗਰੋਂ ਉਸਨੂੰ ਵਿਅੰਗ ਨਾਲ ਬਾਪੂ ਡਿਸ਼ ਕਹਿੰਦੀ ਹੈ। ਬਾਪੂ ਨੂੰ ਖੁਸ਼ ਰੱਖਣ ਲਈ ਗੋਈ ਨੂੰ ਉਸਨੂੰ ਕਹਾਣੀਕਾਰ ਹੀ ਬਣਾ ਕੇ ਦਿੰਦਾ, ਬਲਵਿੰਦਰ ਨਹੀਂ। ਮਤਲਬ ਕਿ ਨੂੰਹ ਨਹੀਂ ਬਣਾ ਕੇ ਦਿੰਦੀ, ਬਲਕਿ ਕਹਾਣੀਕਾਰ ਬਣਾ ਕੇ ਦਿੰਦਾ। ਸਗੋਂ ਉਹ ਉਸ ਲਈ ਨਫ਼ਰਤ ਅਤੇ ਬੇਪਰਵਾਹੀ ਭਰਿਆ ਰੁੱਖ ਹੀ ਅਪਣਾ ਕੇ ਰੱਖਦੀ ਹੈ, ਕਿਉਂਕਿ ਉਹ ਸਮਝਦੀ ਹੈ ਕਿ ਬਾਪੂ ਦੀ ਰਹਿਣੀ ਸਹਿਣੀ ਅਤੇ ਆਦਤਾਂ ਦੀ ਜੱਟਾਂ ਬੂਟਾਂ ਵਾਲੀਆਂ ਨੇ। ਉਸ ਦਾ ਕੋਠੀ ਦੇ ਫਰਸ਼ ਉੱਤੇ ਫਿਰਨਾ ਤੁਰਨਾ, ਪੋਤੇ ਨਾਲ ਖੇਡਣਾ ਅਤੇ ਮੂੰਹ ਚੁੰਮਣਾ ਜਾਂ ਕੋਠੀ ਦੇ ਕਿਸੇ ਕਮਰੇ ਵਿੱਚ ਰਹਿਣਾ ਪਸੰਦ ਨਹੀਂ ਕਰਦੀ, ਜਿਸ ਕਰਕੇ ਉਹ ਗੈਰੇਜ ਦੇ ਵਿੱਚ ਰਹਿੰਦਾ ਅਤੇ ਬਾਪੂ ਵੀ ਆਪਣੇ ਜੀਵਨ ਜਾਂਚ ਦੇ ਤਰੀਕੇ ਦਾ ਤਿਆਗ ਨਹੀਂ ਕਰ ਸਕਦਾ। ਸਧਾਰਨ, ਗਰੀਬ ਅਤੇ ਮਿਹਨਤੀ ਕਿਸਾਨ ਵਾਲੀ ਜੀਵਨ ਜਾਂਚ ਨੂੰ ਇਸੇ ਤਰ੍ਹਾਂ ਹੀ ਅਪਣਾਈ ਰੱਖਣਾ ਚਾਹੁੰਦਾ।
ਅਤੇ ਜਿਸ ਤਰ੍ਹਾਂ ਉਹ ਗੋਈ ਖਾਣੀ ਪਸੰਦ ਕਰਦਾ। ਇਸ ਤਰ੍ਹਾਂ ਗੋਈ ਸ਼ਬਦ ਰਾਹੀਂ ਕਹਾਣੀਕਾਰ ਨੇ ਬਾਪੂ ਦੇ ਸਮੁੱਚੇ ਚਰਿੱਤਰ ਵੱਲ ਇਸ਼ਾਰਾ ਕੀਤਾ। ਕਹਾਣੀ ਦਾ ਨਾਂ ਇੱਕ ਮਹੱਤਵਪੂਰਨ ਪਾਤਰ ਦੇ ਚਰਿੱਤਰ ਨੂੰ ਆਧਾਰ ਬਣਾ ਕੇ ਰੱਖਿਆ ਗਿਆ। ਕਹਾਣੀ ਦਾ ਸਿਰਲੇਖ ਢੁਕਵਾਂ ਅਤੇ ਫੱਬਵਾਂ। ਗੋਈ ਪ੍ਰੇਮ ਪ੍ਰਕਾਸ਼ ਦੀ ਕਹਾਣੀ ਆ। ਮੈਂ ਪਾਤਰ ਘਰ ਕਿਸ ਗੱਲ ਦਾ ਅਜੀਬ ਇਤਫਾਕ ਸੀ? ਕਹਾਣੀਕਾਰ ਮੈਂ ਪਾਤਰ ਕੈਪਟਨ ਬਖਤਿਆਰ ਸਿੰਘ ਭੁੱਲਰ ਦੇ ਘਰ ਇੱਕ ਅਜੀਬ ਇਤਫਾਕ ਦੀ ਗੱਲ ਇਹ ਹੈ ਕਿ ਅੱਜ ਉਸਦੇ ਪੁੱਤਰ ਜੰਗ ਬਹਾਦਰ ਸਿੰਘ ਦਾ ਜਨਮ ਮਨਾਇਆ ਜਾ ਰਿਹਾ ਸੀ, ਮਤਲਬ ਕਿ ਪੋਤਾ ਸੀ ਜੰਗ ਬਹਾਦਰ ਅਤੇ ਨੂੰਹ ਸੀ ਬਲਵਿੰਦਰ ਅਤੇ ਉਹਦੇ ਜਿਹੜੇ ਕਿ ਮੁੰਡਾ ਸੀ ਬਖਤਾਵਰ ਸਿੰਘ ਭੁੱਲਰ। ਅਤੇ ਅੱਜ ਉਸਦੀ ਬੇਬੇ ਦੀ ਬਰਸੀ ਦਾ ਦਿਨ ਸੀ। ਬਾਪੂ ਆਪਣੀ ਪਤਨੀ ਦੇ ਬਰਸੀ ਵਾਲੇ ਦਿਨ ਹੀ ਆਪਣੇ ਪੋਤੇ ਦਾ ਜਨਮ ਦਿਨ ਕਿਉਂ ਮਨਾਉਣਾ ਰਜ਼ਾਮੰਦ ਸੀ? ਇਹਦਾ ਕਾਰਨ ਇਹ ਸੀ ਕਿ ਪੋਤੇ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਬਾਪੂ ਨੂੰ ਆਪਣੀ ਪਤਨੀ ਦੀ ਮੌਤ ਦਾ ਦੁੱਖ ਭੁੱਲਿਆ ਰਹਿੰਦਾ ਸੀ ਅਤੇ ਉਸਦੀ ਉਦਾਸੀ ਇਸ ਖੁਸ਼ੀ ਵਿੱਚ ਲੁਕੀ ਰਹਿੰਦੀ ਸੀ ਕਿ ਉਸਦੀ ਜੜ੍ਹ ਹਰੀ ਹੈ। ਜੰਗੀ ਦੀ ਮੰਮੀ ਅਤੇ ਭਰਾ ਭਤੀਜੇ ਕੀ ਕਰ ਰਹੇ ਹਨ? ਅਤੇ ਭਰਾ ਭਤੀਜੇ ਡਰਾਇੰਗ ਰੂਮ 'ਚ ਬੈਠੇ ਨੇ, ਭਾਰਤ ਇੰਗਲੈਂਡ ਵਿਚਕਾਰ ਹੋ ਰਿਹਾ ਜਿਹੜਾ ਕ੍ਰਿਕਟ ਮੈਚ ਦੀ ਕਮੈਂਟਰੀ ਸੁਣ ਰਹੇ ਨੇ ਅਤੇ ਗੱਪਾਂ ਮਾਰ ਰਹੇ ਨੇ। ਕਹਾਣੀਕਾਰ ਕੈਪਟਨ ਭੁੱਲਰ ਦਾ ਬਾਪ ਕਿੱਥੇ ਪਿਆ ਸੀ? ਗੈਰੇਜ ਦੇ ਵਿੱਚ ਪਿਆ ਸੀ ਅਤੇ ਉਸਨੇ ਜਵਾਨੀ ਫੌਜ ਵਿੱਚ ਸਿਪਾਹੀ ਦੇ ਰੂਪ ਵਿੱਚ ਢਲਦੀ ਉਮਰ ਖੇਤੀ ਵਿੱਚ ਗੁਜ਼ਾਰੀ ਸੀ। ਕੈਪਟਨ ਭੁੱਲਰ ਆਪਣੇ ਬਾਪੂ ਨੂੰ ਆਪਣੇ ਕੋਲ ਕਿਉਂ ਲੈ ਕੇ ਆਇਆ ਸੀ? ਕਿਉਂਕਿ ਬਾਪੂ ਦੀ ਕਮਜ਼ੋਰ ਨਜ਼ਰ ਦਾ ਖਿਆਲ ਕਰਕੇ ਉਸਨੂੰ ਆਪਣੇ ਕੋਲ ਲੈ ਕੇ ਆਇਆ ਸੀ ਬੇਬੇ ਦੇ ਮਰਨ ਮਗਰੋਂ। ਬਰਾਂਡੇ ਜਾਂ ਕੋਰੀਡੋਰ ਵਿੱਚੋਂ ਲੰਘਦਾ ਤਾਂ ਬਲਵਿੰਦਰ ਕੀ ਕਰਦੀ ਆ? ਤਾਂ ਉਹ ਨੌਕਰਾਣੀ ਬਿਮਲਾ ਤੋਂ ਸ਼ੀਸ਼ੇ ਵਾਂਗ ਚਮਕਦੇ ਫਰਸ਼ ਉੱਤੇ ਪੋਚਾ ਫਿਰਵਾ ਦਿੰਦੀ ਆ। ਕੈਪਟਨ ਭੁੱਲਰ ਨੂੰ ਆਪਣੀ ਕਿਸ ਗਲਤੀ ਦਾ ਅਹਿਸਾਸ ਹੋਇਆ ਕਿ ਉਹਨੇ ਇੰਨੇ ਮਾੜੇ ਜੱਟ ਦੇ ਪੁੱਤ ਨੇ ਐਡੇ ਅਮੀਰ ਮੇਜਰ ਅਰੋੜਾ ਦੀ ਧੀ ਦਾ ਹੱਥ ਕਿਉਂ ਕਬੂਲ ਕੀਤਾ ਸੀ? ਕੈਪਟਨ ਭੁੱਲਰ ਨੂੰ ਆਪਣੇ ਪਿਓ ਦੀ ਗਰੀਬੀ ਕਦੋਂ ਨੰਗੀ ਹੋਈ ਦਿਸਦੀ ਆ? ਜਦੋਂ ਵਿਆਹ ਸਮੇਂ ਉਸਦੀ ਪਤਨੀ ਦੇ ਮਾਪਿਆਂ ਅਤੇ ਰਿਸ਼ਤੇਦਾਰਾਂ ਦੇ ਗਹਿਣੇ ਅਤੇ ਕੱਪੜਿਆਂ ਦੇ ਠਾਠ ਅਤੇ ਉਹਨਾਂ ਦੇ ਲੈਣ ਦੇਣ ਦੇ ਰੀਤੀ ਰਿਵਾਜ ਨੇ ਉਸਦੇ ਪਰਿਵਾਰ ਨੂੰ ਪਿੱਛੇ ਛੱਡ ਦਿੱਤਾ ਸੀ ਅਤੇ ਉਸਦਾ ਬਾਪ ਇਸ ਤਰ੍ਹਾਂ ਹੱਥ ਜੋੜੇ ਖੜ੍ਹਾ ਸੀ ਜਿਵੇਂ ਮੁੰਡੇ ਦਾ ਨਹੀਂ ਸਗੋਂ ਕੁੜੀ ਦਾ ਬਾਪ ਆ। ਵਿਆਹ ਤੋਂ ਪਿੱਛੋਂ ਦੁਖੀ ਹੋਏ ਮੇਜਰ ਅਰੋੜਾ ਅਤੇ ਉਸਦੀ ਪਤਨੀ ਨੇ ਕੀ ਸੋਚ ਕੇ ਸਬਰ ਕਰ ਲਿਆ? ਹਾਂਜੀ, ਮੇਜਰ ਅਰੋੜਾ ਅਤੇ ਉਸਦੀ ਪਤਨੀ ਨੇ ਸੋਚ ਕੇ ਸਬਰ ਕਰ ਲਿਆ ਕਿ ਮੁੰਡਾ ਸੋਹਣਾ, ਹੋਣਹਾਰ ਅਤੇ ਸਾਊ ਆ, ਤਰੱਕੀ ਕਰ ਜਾਵੇਗਾ, ਕੁੜੀ ਨੂੰ ਸੁਖੀ ਰੱਖੇਗਾ ਅਤੇ ਥੱਲੇ ਲੱਗ ਕੇ ਰਹੇਗਾ। ਕੈਪਟਨ ਭੁੱਲਰ ਦੇ ਘਰ ਵਿੱਚ ਉਸਦਾ ਕੀ ਹੈ? ਕੈਪਟਨ ਭੁੱਲਰ ਦੇ ਘਰ ਵਿੱਚ ਉਹ ਆਪ ਹੀ ਹੈ ਜਾਂ ਪੁਰਾਣਾ ਟਰੰਕ, ਇੱਕ ਬਿਸਤਰਾ ਜਾਂ ਸੰਦੂਕ ਵਿੱਚ ਪਏ ਗੋਦੜੇ ਬੇਬੇ ਦੇ, ਬਾਕੀ ਕੁਝ ਕੋਠੀ, ਕਾਲੀਨ, ਫਰਨੀਚਰ, ਕਿਚਨ ਦਾ ਸਮਾਨ ਉਸਦੀ ਪਤਨੀ ਬਲਵਿੰਦਰ ਦਾ ਹੀ ਹੈ। ਕੈਪਟਨ ਭੁੱਲਰ ਨੂੰ ਆਪਣੇ ਬਾਪੂ ਨਾਲ ਦੁੱਖ ਦੀ ਕਿਹੜੀ ਸਾਂਝ ਜਾਪਦੀ ਆ? ਕਿ ਕੈਪਟਨ ਭੁੱਲਰ ਨੂੰ ਜਾਪਦਾ ਕਿ ਪਤਨੀ ਬਿਨਾਂ ਪਤੀ ਦੀ ਉਹ ਹਾਲਤ ਹੁੰਦੀ ਹੈ ਜੋ ਮਾਂ ਬਿਨਾਂ ਪੁੱਤ ਦੀ ਹੁੰਦੀ ਹੈ। ਇਸ ਤਰ੍ਹਾਂ ਉਹਨੂੰ ਆਪਣੇ ਪਤੀ ਵਿਹੀਨ ਬਾਪੂ ਨਾਲ ਦੁੱਖ ਦੀ ਇੱਕ ਸਾਂਝ ਲੱਗਦੀ ਹੈ। ਬਾਪੂ ਨੇ ਪਿੰਡ ਵਿੱਚੋਂ ਕੀ ਲਿਆਂਦਾ? ਬਾਪੂ ਨੇ ਕੋਠਾ ਛੰਨ ਬਣਾਉਣ ਲਈ ਪਿੰਡੋਂ ਅੱਧਾ ਕੋਠਾ ਉਧੇੜ ਲਿਆਂਦਾ, ਨਲਕਾ ਵੀ ਪੁੱਟ ਲਿਆਂਦਾ ਅਤੇ ਝੋਟੀ ਵੀ ਲਿਆ ਕੇ ਬੰਨ੍ਹ ਲਈ। ਪਿੰਡ ਭੁੱਲਰ ਮਾਜਰਾ ਕਿਵੇਂ ਬੱਝਾ? ਭੁੱਲਰਾਂ ਦਾ ਇਹ ਟੱਬਰ ਕਿਤਿਓਂ ਉੱਜੜ ਕੇ ਨਾਭਾ ਰਿਆਸਤ ਦੇ ਇੱਕ ਜਗੀਰਦਾਰ ਦੇ ਬੀੜ ਵਿੱਚ ਮਾਮਲਾ ਤਾਰਨ ਬਦਲੇ ਜ਼ਮੀਨ ਮੱਲ ਕੇ ਬਹਿ ਗਿਆ ਅਤੇ ਦਰੱਖਤ ਵੱਢ ਕੇ ਧਰਤੀ ਕੱਢ ਲਈ ਅਤੇ ਉਸ ਉੱਪਰ ਕੁੱਲੀਆਂ ਪਾ ਕੇ ਪਿੰਡ ਬੰਨ੍ਹ ਲਿਆ ਭੁੱਲਰ ਮਾਜਰਾ।
ਬਾਪੂ ਨੂੰ ਆਪਣੇ ਕੋਠੇ ਵਿੱਚ ਰੋਟੀ ਕਿਸ ਤਰ੍ਹਾਂ ਖਾਂਦਾ ਸੀ? ਮੰਜੇ ਉੱਪਰ ਬੈਠ ਕੇ, ਪਾਵੇ ਉੱਤੇ ਰੱਖ ਕੇ ਗੰਢਾ ਪਾਣ ਦਾ ਗਲਾਸ ਮੰਜੇ ਦੀ ਦੌਣ ਵਿੱਚ ਫਸਾ ਕੇ ਖੜ੍ਹਾ ਕਰ ਲੈਂਦਾ। ਬਲਵਿੰਦਰ ਨੂੰ ਬਾਪੂ ਦਾ ਜੰਗੀ ਨਾਲ ਕਿਹੋ ਜਿਹਾ ਪਿਆਰ ਪਸੰਦ ਨਹੀਂ ਸੀ? ਬਲਵਿੰਦਰ ਨੂੰ ਪਸੰਦ ਨਹੀਂ ਸੀ ਕਿ ਬਾਪੂ ਜੰਗੀ ਨੂੰ ਆਪਣੇ ਕੋਲ ਖੜ੍ਹਾਵੇ, ਕਿਉਂਕਿ ਉਹ ਉਸ ਨੂੰ ਗਾਰੇ ਜਾਂ ਮਿੱਟੀ ਵਿੱਚ ਖੇਡਣ ਦਿੰਦਾ ਸੀ ਅਤੇ ਉਹ ਨਹੀਂ ਸੀ ਚਾਹੁੰਦੀ ਕਿ ਬਾਪੂ ਉਸ ਨੂੰ ਛਾਤੀ ਉੱਤੇ ਲਿਟਾ ਕੇ ਖਿਡਾਵੇ ਅਤੇ ਵਾਰ-ਵਾਰ ਚੁੰਮੇ। ਇੱਕ ਦਿਨ ਉਸ ਨੇ ਕਿਹਾ ਕਿ ਚੁੰਮਣ ਨਾਲ ਸਿਆਣਿਆਂ ਦੀਆਂ ਬਿਮਾਰੀਆਂ ਬਚਣ ਲੱਗ ਜਾਂਦੀਆਂ ਨੇ। ਕੈਪਟਨ ਭੁੱਲਰ ਅਨੁਸਾਰ ਉਸਦੇ ਬਾਪੂ ਨੂੰ ਬਹੁਤਾ ਕਿਸ ਗੱਲ ਨੇ ਮਾਰਿਆ ਸੀ? ਕੈਪਟਨ ਭੁੱਲਰ ਦਾ ਵਿਚਾਰ ਸੀ ਕਿ ਉਸ ਦੇ ਬਾਪੂ ਨੂੰ ਬੁਢਾਪੇ ਦੇ ਰੋਗ ਨੇ ਘੱਟ ਕਰ, ਪਰ ਅਮੀਰ ਪੁੱਤ ਦੇ ਘਰ ਦੇ ਵਸੇਵੇ ਤੇ ਘਰ ਦੀ ਸੁੱਖ ਮੰਗਣ ਨੇ ਬਹੁਤਾ ਮਾਰਿਆ। ਕੈਪਟਨ ਭੁੱਲਰ ਦੇ ਦੋਸਤ ਬਾਪੂ ਕੋਲ ਬੈਠ ਕੇ ਕਿਹੜੀਆਂ ਗੱਲਾਂ ਕਰਦੇ ਸੀ? ਮੱਝ ਦੇ ਗੋਹੇ ਤੇ ਮੂਤਰਾਲ ਦੀ ਹਵਾੜ ਵਿੱਚ ਦਾਰੂ ਕੱਢਣ, ਪੀਣ, ਪਿੰਡ ਦੀਆਂ ਲੜਾਈਆਂ ਤੇ ਛਿੰਝਾਂ ਦੀਆਂ ਗੱਲਾਂ ਕਰਦੇ ਸੀ। ਇੱਕ ਵਾਰ ਜਦੋਂ ਬਲਵਿੰਦਰ ਤੋਂ ਕਿਹਾ ਗਿਆ ਕਿ ਮੈਨੂੰ ਕੀ ਪਤਾ ਕਿ ਤੁਹਾਡੇ ਜੱਟਾਂ ਬੂਟਾਂ ਦੇ ਖਾਣੇ ਕਿੱਦਾਂ ਦੇ ਹੁੰਦੇ ਨੇ, ਮੈਂ ਪਾਤਰ ਨੇ ਕੀ ਕਿਹਾ? ਉਸਨੇ ਗੁੱਸੇ ਵਿੱਚ ਡਾਈਨਿੰਗ ਟੇਬਲ ਤੋਂ ਡੋਂਗੇ ਤੇ ਪਲੇਟਾਂ ਚੁੱਕ ਕੇ ਫਰਸ਼ 'ਤੇ ਮਾਰ ਦਿੱਤੀਆਂ। ਗੋਈ ਕੀ ਹੁੰਦੀ ਹੈ? ਬਲਵਿੰਦਰ ਇਸ ਨੂੰ ਕੀ ਕਹਿੰਦੀ ਸੀ? ਗੋਈ ਪਤਲੇ ਜਿਹੇ ਕੜਾਹ ਨੂੰ ਕਹਿੰਦੇ ਨੇ, ਭਾਵੇਂ ਗੁੜ ਸ਼ੱਕਰ ਦਾ ਹੀ ਹੋਵੇ। ਬਲਵਿੰਦਰ ਇਸ ਨੂੰ ਬਾਪੂ ਡਿਸ਼ ਕਹਿੰਦੀ ਸੀ। ਬਲਵਿੰਦਰ ਕੀ ਚਾਹੁੰਦੀ ਸੀ ਕਿ ਬਾਪੂ ਕਿਸ ਤਰ੍ਹਾਂ ਦਾ ਰਹੇ? ਉਹ ਚਾਹੁੰਦੀ ਸੀ ਕਿ ਬਾਪੂ ਚੰਗਾ ਖਾਵੇ, ਚੰਗਾ ਪੀਵੇ, ਚੰਗਾ ਹੰਢਾਵੇ, ਗੁਰਦੁਆਰੇ ਜਾਵੇ, ਵਾਹਿਗੁਰੂ ਵਾਹਿਗੁਰੂ ਕਰੇ। ਪਰ ਉਹ ਇਹ ਨਹੀਂ ਸੀ ਸਮਝਦੀ ਕਿ ਬਾਪੂ ਨੇ ਸਾਰੀ ਉਮਰ ਕੁਦਰਤ, ਦਰੱਖਤਾਂ ਤੇ ਮਾਲ ਡੰਗਰਾਂ ਵਿੱਚ ਗੁਜ਼ਾਰੀ ਆ। ਬਲਵਿੰਦਰ ਦੇ ਵਾਲ ਕੱਟੀਆਂ ਸਹੇਲੀਆਂ ਕਿਉਂ ਜ਼ੋਰ ਨਾਲ ਹੱਸੀਆਂ? ਕਿਉਂਕਿ ਬਲਵਿੰਦਰ ਨੇ ਬਾਪੂ ਦੀ ਆਪਣੇ ਮਰਨ ਉੱਤੇ ਪਿੰਡ ਦੀਆਂ ਮੜ੍ਹੀਆਂ ਵਿੱਚ ਲਿਜਾਣ ਦੀ ਗੱਲ ਚੁਟਕਲਾ ਬਣਾ ਕੇ ਸੁਣਾਈ ਸੀ। ਗੋਈ ਕਹਾਣੀ ਦੇ ਅੰਤ ਵਿੱਚ ਕਿਹੜੀ ਘਟਨਾ ਵਾਪਰਦੀ ਹੈ? ਕੈਪਟਨ ਭੁੱਲਰ ਗੋਈ ਦੀ ਬਾਟੀ ਚੁੱਕ ਕੇ ਬਾਪੂ ਕੋਲ ਚਲਾ ਜਾਂਦਾ ਹੈ। ਗੋਈ ਕਹਾਣੀ ਵਿੱਚ ਕਿਹੜੀਆਂ ਦੋ ਤਰ੍ਹਾਂ ਦੀਆਂ ਸੱਭਿਆਚਾਰਕ ਕਦਰਾਂ ਕੀਮਤਾਂ ਦਾ ਵਰਣਨ ਉਦਾਹਰਨ ਦੇਣੀ ਹੈ? ਹਾਂਜੀ, ਇਸ ਵਿੱਚ ਕਹਾਣੀ ਵਿੱਚ ਪੇਂਡੂ ਅਤੇ ਸ਼ਹਿਰੀ ਸੱਭਿਆਚਾਰਕ ਕਦਰਾਂ ਕੀਮਤਾਂ ਦਾ ਵਰਣਨ। ਕਹਾਣੀ ਵਿਚਲਾ ਬਾਪੂ ਖੇਤੀ ਦੇ ਕੰਮਾਂ ਅਤੇ ਡੰਗਰਾਂ ਵਿੱਚ ਰਹਿ ਕੇ ਜੀਵਨ ਗੁਜ਼ਾਰਨ ਵਾਲਾ ਗਰੀਬ ਜੱਟ, ਜਿਸ ਕਰਕੇ ਉਹ ਘਰ ਦੀ ਸਫਾਈ, ਖਾਣਿਆਂ ਅਤੇ ਰਹਿਣੀ ਬਹਿਣੀ ਵਿੱਚ ਕੋਈ ਉਚੇਚ ਨਹੀਂ ਕਰਦਾ। ਪਰ ਦੂਜੇ ਪਾਸੇ ਬਲਵਿੰਦਰ ਅਰੋੜਾ ਜਾਤ ਦੇ ਅਮੀਰ ਫੌਜੀ ਮੇਜਰ ਦੇ ਘਰ ਛਾਉਣੀ ਅਤੇ ਸ਼ਹਿਰਾਂ ਵਿੱਚ ਜੰਮੀ ਪਲੀ ਹੈ ਅਤੇ ਉਹ ਕੋਠੀ ਅਤੇ ਕੱਪੜਿਆਂ ਦੀ ਸਫਾਈ ਤੋਂ ਇਲਾਵਾ ਖਾਣ ਪੀਣ, ਉੱਠਣ ਬੈਠਣ ਵਿੱਚ ਪੱਛਮੀ ਢੰਗਾਂ ਨੂੰ ਅਪਣਾਉਂਦੀ ਹੈ, ਜਿਸ ਕਰਕੇ ਘਰ ਵਿੱਚ ਇੱਕ ਤਣਾਅ ਰਹਿੰਦਾ। ਅਤੇ ਗੋਈ ਕਹਾਣੀ ਵਿਚਲੇ ਪਤੀ ਪਤਨੀ ਦਾ ਕਿਹੋ ਜਿਹਾ ਵੱਖਰਾ ਵੱਖਰਾ ਪਰਿਵਾਰਕ ਵਿਛੋੜਾ? ਗੋਈ ਕਹਾਣੀ ਵਿਚਲੇ ਪਤੀ ਪਤਨੀ ਦਾ ਪਰਿਵਾਰਕ ਪਿਛੋਕੜ ਉਸਦੀ ਜਾਤ ਪਾਤ ਅਤੇ ਰਹਿਣੀ ਸਹਿਣੀ ਕਰਕੇ ਵੱਖੋ ਵੱਖਰਾ। ਪਤੀ ਖੇਤਾਂ ਵਿੱਚ ਮਿਹਨਤ ਕਰਕੇ ਗਰੀਬ ਪੇਂਡੂ ਜੱਟ ਦਾ ਪੁੱਤਰ ਆ, ਪਰ ਪਤਨੀ ਅਰੋੜਾ ਜਾਤ ਦੇ ਅਮੀਰ ਫੌਜੀ ਮੇਜਰ ਦੀ ਧੀ ਆ। ਉਹ ਛਾਉਣੀਆਂ ਅਤੇ ਸ਼ਹਿਰਾਂ ਦੀ ਸੁਥਰੀ ਰਹਿਣੀ ਸਹਿਣੀ ਵਿੱਚ ਪਲੀ ਆ।
ਗੋਈ ਕਹਾਣੀ ਵਿੱਚੋਂ ਕਿਹੜੀਆਂ ਗੱਲਾਂ ਨੇ ਜਿਨ੍ਹਾਂ ਕਰਕੇ ਪਤੀ ਮੈਂ ਪਾਤਰ ਪਤਨੀ ਤੋਂ ਖੁਸ਼ ਨਹੀਂ? ਮੈਂ ਪਾਤਰ ਆਪਣੀ ਪਤਨੀ ਤੋਂ ਉਸ ਦੁਆਰਾ ਬਾਪੂ ਨਾਲ ਕੀਤੇ ਜਾਂਦੇ ਅਪਮਾਨ ਭਰੇ ਸਲੂਕ, ਬਾਪੂ ਪ੍ਰਤੀ ਉਸਦੇ ਨਫ਼ਰਤ ਭਰੇ ਰਵੱਈਏ, ਬਾਪੂ ਦੀਆਂ ਗੱਲਾਂ ਕਰਕੇ ਉਡਾਏ ਮਖੌਲ ਅਤੇ ਆਪਣੇ ਨਾਲ ਕੀਤੇ ਜਾਂਦੇ ਹਉਮੈ ਅਤੇ ਅਪਮਾਨ ਭਰੇ ਵਰਤਾਓ ਕਰਕੇ ਖੁਸ਼ ਨਹੀਂ ਹੈਗੀ। ਪਤੀ ਭਾਵੇਂ ਆਪਣੀ ਪਤਨੀ ਦੇ ਰਵੱਈਏ ਤੋਂ ਤੰਗ ਹੈ, ਪਰ ਫਿਰ ਵੀ ਉਸਨੂੰ ਛੱਡ ਨਹੀਂ ਸਕਦਾ। ਕਿਉਂ? ਇਸ ਦਾ ਕਾਰਨ ਇਹ ਹੈ ਕਿ ਉਸ ਨਾਲ ਉਸਦਾ ਭਵਿੱਖ ਜੁੜਿਆ ਹੋਇਆ। ਬਹੁਤਾ ਉਸਨੂੰ ਉਸਦੇ ਬੱਚੇ ਜੰਗੀ ਦੇ ਪਿਆਰ ਨੇ ਮਾਰਿਆ, ਕਿਉਂ ਜੋ ਕਿ ਉਸਨੂੰ ਕਿਸੇ ਹੋਰ ਉੱਤੇ ਗੁੱਸਾ ਕਰਨ ਹੀ ਨਹੀਂ ਦਿੰਦਾ, ਕਿਉਂਕਿ ਉਸਨੂੰ ਬਲਵਿੰਦਰ ਉੱਪਰ ਕੀਤੇ ਗੁੱਸੇ ਦਾ ਅਸਰ ਜੰਗੀ ਦੀ ਦੇਖਭਾਲ ਉੱਪਰ ਪੈਣ ਦਾ ਖਤਰਾ ਸੀ। ਤੁਹਾਡੇ ਖਿਆਲ ਅਨੁਸਾਰ ਬਲਵਿੰਦਰ ਨੂੰ ਆਪਣੇ ਸਹੁਰੇ ਨਾਲ ਕਿਹੋ ਜਿਹਾ ਵਰਤਾਓ ਕਰਨਾ ਚਾਹੀਦਾ? ਪਿਆਰ ਭਰਿਆ ਵਰਤਾਓ ਕਰਨਾ ਚਾਹੀਦਾ, ਸਤਿਕਾਰ ਭਰਿਆ। ਉਸਦੀਆਂ ਕਦਰਾਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਹੈ। ਉਸਨੂੰ ਆਪ ਜਾਂ ਆਪਣੇ ਪਤੀ ਰਾਹੀਂ ਬਾਪੂ ਨੂੰ ਸਫਾਈ ਦੀ ਮਹਾਨਤਾ ਦੱਸ ਕੇ ਉਹਦੀਆਂ ਆਦਤਾਂ ਵਿੱਚ ਤਬਦੀਲੀ ਕਰਨੀ ਚਾਹੀਦੀ ਆ। ਉਸਦਾ ਉਸ ਪ੍ਰਤੀ ਅਪਮਾਨ ਅਤੇ ਨਫ਼ਰਤ ਭਰਿਆ ਵਤੀਰਾ ਅਖਤਿਆਰ ਕਰਨਾ ਅਤੇ ਉਸਦੀਆਂ ਭਾਵਨਾ ਦਾ ਮਖੌਲ ਉਡਾਉਣਾ ਗਲਤ ਆ। ਗੋਈ ਕਹਾਣੀ ਦੇ ਪਾਤਰ ਕਹਾਣੀਕਾਰ captain Bakhtawar Singh Bhullar, captain Mrs Balwinder Bhullar, ਬਾਪੂ, ਬਿਮਲਾ, ਜੰਗੀ, ਜੰਗ ਬਹਾਦਰ, ਕੁਝ ਵਾਲ ਕਟੀਆਂ ਇਸਤਰੀਆਂ। ਗੋਈ ਕਹਾਣੀ ਦਾ ਨਾਇਕ ਮੁੱਖ ਪਾਤਰ ਕੌਣ ਆ? ਕੈਪਟਨ ਬਖਤਾਵਰ ਸਿੰਘ ਭੁੱਲਰ ਕਹਾਣੀਕਾਰ। Thanks.